ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਰਿੰਦਰ ਸਿੰਘ ਕਪੂਰ ਦਾ Vartak Lekh ਹੈ ਜਾਨਵਰ। ਮਨੁੱਖ ਕੋਲ ਕੁਝ ਵੀ ਅਜਿਹਾ ਨਹੀਂ ਜਿਹੜਾ ਜਾਨਵਰਾਂ ਲਈ ਲਾਹੇਵੰਦ ਹੋਵੇ, ਪਰ ਜਾਨਵਰਾਂ ਕੋਲ ਬਹੁਤ ਕੁਝ ਹੈ ਜੋ ਮਨੁੱਖ ਲਈ ਸਿੱਖਣਯੋਗ ਹੈ। ਜਾਨਵਰ ਕਿਸੇ ਦੇ ਮਰਨ ਉੱਤੇ ਜਾਇਦਾਦ ਹੜੱਪਣ ਲਈ ਮੁਕੱਦਮੇ ਨਹੀਂ ਕਰਦੇ। ਜਾਨਵਰ ਚੁਗਲੀ ਨਹੀਂ ਕਰਦੇ। ਜਾਨਵਰ ਝੂਠੇ ਗਿਆਨ ਦਾ ਵਿਖਾਵਾ ਨਹੀਂ ਕਰਦੇ। ਜਾਨਵਰ ਚੋਣਾਂ ਨਹੀਂ ਲੜਦੇ। ਜਾਨਵਰ ਰਿਸ਼ਵਤਾਂ ਨਹੀਂ ਲੈਂਦੇ। ਜਾਨਵਰ ਆਪਣੀ ਨਸਲ ਦਾ ਘਾਤ ਨਹੀਂ ਕਰਦੇ। ਜਾਨਵਰ ਝੂਠ ਨਹੀਂ ਬੋਲਦੇ। ਜਾਨਵਰ ਚਾਪਲੂਸੀ ਜਾਂ ਖੁਸ਼ਾਮਦ ਨਹੀਂ ਕਰਦੇ। ਕਿਸੇ ਨੇ ਸੱਪ ਨੂੰ ਪੁੱਛਿਆ, "ਹੇ ਸੱਪ, ਤੂੰ ਕੱਟਣਾ ਕਿਵੇਂ ਸਿੱਖ ਲਿਆ? ਤੂੰ ਤਾਂ ਕਦੀ ਮਨੁੱਖਾਂ ਵਿੱਚ ਨਹੀਂ ਰਿਹਾ।" ਇੱਕ ਚਿੱਤਰ ਹੈ ਜਿਸ ਵਿੱਚ ਮਨੁੱਖ ਦੀ ਅਨੇਕ ਪ੍ਰਕਾਰ ਦੀ ਕੁਰੂਪਤਾ ਪੇਸ਼ ਕੀਤੀ ਗਈ ਹੈ ਅਤੇ ਇੱਕ ਖੋਤਾ ਮਨੁੱਖ ਨੂੰ ਵੇਖ ਰਿਹਾ ਹੈ। ਥੱਲੇ ਲਿਖਿਆ ਹੈ, ਇੱਕ ਖੋਤੇ ਦੀਆਂ ਨਜ਼ਰਾਂ ਵਿੱਚ ਇਨਸਾਨ। ਮਨੁੱਖ ਨੇ ਆਪਣੇ ਆਪ ਨੂੰ ਉਚਿਆਉਣ ਲਈ ਪਹਿਲਾਂ ਮਨੁੱਖ ਵਰਗਾ ਰੱਬ ਸਿਰਜਿਆ ਤੇ ਫਿਰ ਇਹ ਪ੍ਰਚਾਰ ਕੀਤਾ ਕਿ ਮਨੁੱਖ ਵਿੱਚ ਰੱਬ ਵਸਦਾ ਹੈ। ਮਨੁੱਖ ਨੇ ਆਪਣੇ ਆਪ ਨੂੰ ਜਾਨਵਰਾਂ ਤੋਂ ਵਖਰਿਆਉਣ ਤੇ ਉਚਿਆਉਣ ਲਈ ਹਰ ਹੀਲਾ ਵਰਤਿਆ ਹੈ, ਪਰ ਨਤੀਜਾ ਇਹ ਹੋਇਆ ਹੈ ਕਿ ਮਨੁੱਖ ਜਾਨਵਰ ਬਣ ਗਿਆ ਹੈ ਤੇ ਜਾਨਵਰ ਮਨੁੱਖੀ ਗੁਣਾਂ ਦੇ ਧਾਰਨੀ ਹੋ ਗਏ ਹਨ। ਮਨੁੱਖੀ ਇਤਿਹਾਸ ਵਿੱਚ ਉਹ ਪਲ ਬੜੇ ਦੁਖਦਾਈ ਸਨ ਜਦੋਂ ਵਿਗਿਆਨ ਨੇ ਇਹ ਸਾਬਿਤ ਕੀਤਾ ਕਿ ਧਰਤੀ ਬ੍ਰਹਿਮੰਡ ਦਾ ਧੁਰਾ ਨਹੀਂ, ਸਗੋਂ ਇਹ ਤਾਂ ਵਿਸ਼ਾਲ ਬ੍ਰਹਿਮੰਡ ਵਿੱਚ ਇੱਕ ਕਿਣਕਾ ਮਾਤਰ ਹੀ ਹੈ ਅਤੇ ਜਦੋਂ ਇਹ ਸਾਬਿਤ ਕੀਤਾ ਕਿ ਮਨੁੱਖ ਦੇਵਤਾ ਨਹੀਂ, ਸਗੋਂ ਇਹ ਤਾਂ ਜਾਨਵਰਾਂ ਵਿੱਚੋਂ ਹੀ ਵਿਕਸਿਤ ਹੋਇਆ ਹੈ। ਮਨੁੱਖ ਦੀ ਸਮੱਸਿਆ ਇਹ ਹੈ ਕਿ ਜਾਨਵਰ ਹੋਣ ਦੇ ਬਾਵਜੂਦ ਆਪਣੇ ਆਪ ਨੂੰ ਜਾਨਵਰ ਨਹੀਂ ਸਮਝਦਾ। ਅਨੁਭਵੀ ਵਿਅਕਤੀਆਂ ਨੇ ਪਸ਼ੂ ਜਗਤ ਨੂੰ ਮਨੁੱਖੀ ਜਗਤ ਤੋਂ ਉਚੇਰਾ ਤੇ ਵਧੇਰਾ ਸਾਰਥਿਕ ਸਿੱਧ ਕੀਤਾ ਹੈ। ਪ੍ਰੋਫੈਸਰ ਪੂਰਨ ਸਿੰਘ ਮੁੜ-ਮੁੜ ਪਸ਼ੂ ਥੀਣ ਨੂੰ ਲੋਚਦਾ ਹੈ। ਵਿਟਮੈਨ ਪਸ਼ੂਆਂ ਨੂੰ ਨਿਹਾਰ ਕੇ ਵਿਸਮਾਦ ਵਿੱਚ ਆਉਂਦਾ ਹੈ। ਇਤਿਹਾਸ ਵਿੱਚ ਵੀ ਦੋਸਤਾਂ ਦੀ ਦੋਸਤੀ ਦੇ ਮੁਕਾਬਲੇ ਕੁੱਤਿਆਂ ਦੀ ਵਫ਼ਾਦਾਰੀ ਦੀਆਂ ਮਿਸਾਲਾਂ ਵਧੇਰੇ ਹਨ। ਮਨੁੱਖ ਨੂੰ ਭੁਲੇਖਾ ਹੈ ਕਿ ਉਸ ਦਾ ਪਸ਼ੂ ਜਗਤ ਨਾਲੋਂ ਨਾਤਾ ਟੁੱਟ ਗਿਆ ਹੈ। ਅਜੇ ਵੀ ਮਨੁੱਖ ਦੀ ਬਹਾਦਰੀ ਲਈ ਸ਼ੇਰ ਦਾ ਨਾਂ ਇੱਕ ਆਧਾਰ ਵਜੋਂ ਵਰਤਿਆ ਜਾਂਦਾ ਹੈ। ਕਿਸੇ ਦੀਆਂ ਹਰਨੋਟੀਆਂ ਅੱਖਾਂ, ਮੋਰਨੀ ਵਰਗੀ ਚਾਲ, ਕੋਇਲ ਵਰਗੀ ਆਵਾਜ਼, ਗਊ ਵਰਗਾ ਸੁਭਾਅ, ਸ਼ੀਂਹਣੀ ਵਰਗੀ ਤਾਕਤ ਆਦਿ ਦੀ ਗੱਲ ਅਸੀਂ ਸਹਿਜੇ ਹੀ ਕਰ ਜਾਂਦੇ ਹਾਂ। ਮਨੁੱਖ ਦੇ ਹਰ ਚੰਗੇ ਮਾੜੇ ਕਰਮ ਦਾ ਲੇਖਾ-ਜੋਖਾ ਅਸੀਂ ਜਾਨਵਰਾਂ ਦੇ ਸੰਦਰਭ ਵਿੱਚ ਹੀ ਕਰਦੇ ਹਾਂ। ਕਈ ਘੋੜੇ ਵਾਂਗ ਕੰਮ ਕਰਦੇ ਹਨ, ਕਿਸੇ ਦਾ ਦਿਮਾਗ ਖੋਤੇ ਵਰਗਾ ਹੈ, ਕਿਸੇ ਦੀ ਨਜ਼ਰ ਕਾਂ ਵਰਗੀ ਹੈ, ਕੋਈ ਲੂੰਬੜ ਵਾਂਗ ਸੋਚਦਾ ਹੈ, ਹਾਥੀ ਵਾਂਗ ਚੱਲਦਾ ਹੈ, ਸ਼ੇਰ ਵਾਂਗ ਗਰਜਦਾ ਹੈ। ਇਵੇਂ ਹੀ ਸ਼ੇਰ ਦੀ ਮੁੱਛ ਨੂੰ ਹੱਥ ਲਾਉਣਾ ਸੌਖਾ ਨਹੀਂ।
ਅੱਥਰੇ ਘੋੜੇ ਦੀ ਸਵਾਰੀ ਕਰਨੀ ਕਠਿਨ ਹੈ। ਕਈ ਖੱਚਰ ਵਾਂਗ ਅੜਦੇ ਹਨ, ਊਠ ਵਾਂਗ ਟੁਰਦੇ ਹਨ, ਬੱਚੇ ਚਿੜੀਆਂ ਵਾਂਗ ਚੀਂ-ਚੀਂ ਕਰਦੇ ਹਨ, ਕਈ ਤੋਤੇ ਵਾਂਗ ਰਟਦੇ ਹਨ, ਮੱਝ ਵਾਂਗ ਅੜਿੰਗਦੇ ਹਨ ਤੇ ਕਈ ਮੇਲੇ ਵਿੱਚ ਗੁਆਚੀ ਗਾਂ ਵਾਂਗ ਬੇਮੁਹਾਰ ਘੁੰਮਦੇ ਹਨ ਤੇ ਕਈ ਸਰਕਾਰੀ ਸਾਨ੍ਹ ਵਾਂਗ ਵਿਚਰਦੇ ਹਨ। ਸ਼ੇਰ ਝੋਟਿਆਂ ਦੇ ਮਗਰ ਪੈਂਦੇ ਹਨ, ਤਿਤਲੀਆਂ ਮਗਰ ਨਹੀਂ। ਕਈ ਸ਼ੇਰਾਂ ਵਿੱਚ ਭੇਡਾਂ ਹਨ, ਕਈ ਭੇਡਾਂ ਵਿੱਚ ਸ਼ੇਰ ਹਨ। ਨਿਰਸੰਦੇਹ ਬਹੁਤੇ ਲੋਕ ਕੁੱਤਿਆਂ ਦਾ ਜੀਵਨ ਜੀ ਰਹੇ ਹਨ, ਭੇਡਾਂ ਦੀ ਚਾਲ ਚੱਲ ਰਹੇ ਹਨ, ਕੀੜਿਆਂ ਵਾਂਗ ਮਰ ਰਹੇ ਹਨ, ਸ਼ੇਰ ਵਾਂਗ ਬੜਕ ਰਹੇ ਹਨ, ਗਧਿਆਂ ਵਾਂਗ ਲਿਟ ਰਹੇ ਹਨ। ਬਿਮਾਰੀ ਸੱਭਿਅਤਾ ਦੀ ਦੇਣ ਹੈ। ਉਹੀ ਜਾਨਵਰ ਬਿਮਾਰ ਹੁੰਦੇ ਹਨ ਜਿਨ੍ਹਾਂ ਨੂੰ ਮਨੁੱਖ ਪਾਲਦਾ ਹੈ। ਕੈਦਾਂ ਮਨੁੱਖ ਨੇ ਸਿਰਜੀਆਂ ਹਨ, ਖੁੱਲ੍ਹਾਂ ਪਸ਼ੂਆਂ ਅਤੇ ਜਾਨਵਰਾਂ ਦਾ ਜਗਤ ਹਨ। ਮਨੁੱਖ ਨੇ ਆਪਣੇ ਵਿਨਾਸ਼ ਦੇ ਸਾਰੇ ਸਾਧਨ ਸਿਰਜ ਲਏ ਹਨ। ਉਸ ਨੇ ਪਸ਼ੂ ਜਗਤ ਲਈ ਵੀ ਅਨੇਕਾਂ ਖ਼ਤਰੇ ਉਸਾਰ ਦਿੱਤੇ ਹਨ। ਮਨੁੱਖ ਨੂੰ ਪਸ਼ੂਆਂ ਤੋਂ ਕੋਈ ਖ਼ਤਰਾ ਨਹੀਂ, ਪਰ ਪਸ਼ੂਆਂ ਨੂੰ ਮਨੁੱਖ ਤੋਂ ਖ਼ਤਰੇ ਹੀ ਖ਼ਤਰੇ ਹਨ। ਜਿਹੜੇ ਲੋਕ ਘਰਾਂ ਵਿੱਚ ਜਾਨਵਰ ਪਾਲਦੇ ਹਨ, ਉਹ ਭਲੀ ਭਾਂਤ ਜਾਣਦੇ ਹਨ ਕਿ ਪਸ਼ੂ ਕਿੰਨੇ ਸੁਹਿਰਦ ਹਿਰਦੇ ਵਾਲੇ ਹੁੰਦੇ ਹਨ। ਇਸ ਸੁਆਰਥ ਭਰੇ ਸੰਸਾਰ ਵਿੱਚ ਜੇ ਕੋਈ ਨਿਰਸੁਆਰਥ ਹੈ ਤਾਂ ਉਹ ਪਸ਼ੂ ਹੀ ਹਨ। ਜੇ ਇਸ ਸੰਸਾਰ ਵਿੱਚ ਕੋਈ ਦੋਸਤ ਹੈ ਤਾਂ ਉਹ ਕੁੱਤਾ ਹੀ ਹੈ। ਜੇ ਕੋਈ ਵਫ਼ਾਦਾਰ ਹੈ ਤਾਂ ਉਹ ਘੋੜਾ ਹੀ ਹੈ। ਕਿਸ ਕਿਸ ਉੱਤੇ ਭਰੋਸਾ ਕੀਤਾ ਜਾ ਸਕਦਾ ਹੈ? ਉਹ ਸਿਰਫ਼ ਪਸ਼ੂ ਹੀ ਹੈ। ਜਿਹੜੇ ਲੋਕ ਘਰਾਂ ਵਿੱਚ ਜਾਨਵਰ ਪਾਲਦੇ ਹਨ, ਉਹਨਾਂ ਦੀ ਇੱਕ ਵਿਸ਼ੇਸ਼ ਮਾਨਸਿਕ ਸਥਿਤੀ ਹੁੰਦੀ ਹੈ। ਘਰ ਵਿੱਚ ਕਈ ਜੀਅ ਰਹਿੰਦੇ ਹਨ, ਪਰ ਕੁੱਤੇ ਜਿਹਾ ਪਾਲਤੂ ਜਾਨਵਰ ਜਾਂ ਗਊ ਜਾਂ ਮੱਝ ਜਾਂ ਬਲਦ, ਘੋੜਾ, ਘੋੜੀ ਅਸਲ ਵਿੱਚ ਕਿਸੇ ਇੱਕ ਜੀਅ ਦੇ ਚਹੇਤੇ ਹੁੰਦੇ ਹਨ। ਬਾਕੀ ਸਾਰੇ ਭਾਵੇਂ ਉਸ ਜਾਨਵਰ ਨਾਲ ਵਧੀਕੀ ਕਰਨ, ਪਰ ਇਹ ਇੱਕ ਵਿਅਕਤੀ ਵਧੀਕੀ ਕਰਨੀ ਤਾਂ ਇੱਕ ਪਾਸੇ, ਉਸ ਨਾਲ ਵਧੀਕੀ ਹੁੰਦੀ ਬਰਦਾਸ਼ਤ ਨਹੀਂ ਕਰ ਸਕਦਾ। ਜੇ ਤੁਸੀਂ ਧਿਆਨ ਨਾਲ ਵੇਖੋ ਤਾਂ ਅਜਿਹੇ ਘਰ ਵਿੱਚ ਅਜਿਹੇ ਪਸ਼ੂ ਦਾ ਸੁਭਾਅ ਇਸ ਵਿਸ਼ੇਸ਼ ਵਿਅਕਤੀ ਦੇ ਸੁਭਾਅ ਨਾਲ ਮਿਲਦਾ-ਜੁਲਦਾ ਹੁੰਦਾ ਹੈ। ਅਜਿਹਾ ਵਿਅਕਤੀ ਮਨੁੱਖਾਂ ਦੇ ਮੁਕਾਬਲੇ ਆਪਣੇ ਚਹੇਤੇ ਪਸ਼ੂਆਂ ਨਾਲ ਵਧੇਰੇ ਖੁਸ਼ ਹੁੰਦਾ ਹੈ। ਘਰ ਦੇ ਬਾਕੀ ਸਾਰੇ ਜੀਅ ਮਹਿਮਾਨਾਂ ਦੀ ਸੇਵਾ ਵਿੱਚ ਰੁੱਝੇ ਹੁੰਦੇ ਹਨ, ਪਰ ਇਹ ਜੀਅ ਆਪਣੇ ਪਸ਼ੂ ਵੱਲ ਧਿਆਨ ਦੇ ਰਿਹਾ ਹੁੰਦਾ ਹੈ। ਆਮ ਕਰਕੇ ਅਜਿਹੇ ਵਿਅਕਤੀ ਸਾਊ ਸੁਭਾਅ ਦੇ ਹੁੰਦੇ ਹਨ। ਉਹਨਾਂ ਦੀ ਸੋਚ ਪਸ਼ੂ ਵਾਂਗ ਹੀ ਗੁੰਝਲ ਰਹਿਤ ਹੁੰਦੀ ਹੈ। ਜੇ ਉਹ ਕਿਸੇ ਦੂਜੇ ਮਨੁੱਖ ਨੂੰ ਪਸੰਦ ਕਰਨਗੇ ਵੀ ਤਾਂ ਆਪਣੇ ਕੁੱਤੇ ਜਾਂ ਗਊ ਜਾਂ ਘੋੜੀ ਦੇ ਸੰਦਰਭ ਵਿੱਚ ਹੀ ਕਰਨਗੇ। ਅਜਿਹੇ ਵਿਅਕਤੀ ਨਿਰਸੰਦੇਹ ਇਕਹਿਰੀ ਤਬੀਅਤ ਦੇ ਅਤੇ ਨਿਰਛਲ ਵਰਤਾਰੇ ਵਾਲੇ ਹੁੰਦੇ ਹਨ, ਅਰਥਾਤ ਆਪਣੇ ਕੁੱਤੇ ਜਾਂ ਗਊ ਵਾਂਗ ਹੀ ਭੋਲੇ ਹੁੰਦੇ ਹਨ। ਅਜਿਹੇ ਵਿਅਕਤੀ ਆਪਣੇ ਕੁੱਤੇ ਨਾਲ ਬਿਲਕੁਲ ਸ਼ਾਂਤ ਹੁੰਦੇ ਹਨ। ਲੋਕ ਬੜੇ ਗੁੰਝਲਦਾਰ, ਵਲਾਵੇਦਾਰ, ਛਲੀਏ ਤੇ ਕਪਟੀ ਹੁੰਦੇ ਹਨ, ਜਦੋਂ ਕਿ ਜਾਨਵਰਾਂ ਦੇ ਪ੍ਰਤੀਕਰਮ ਸਾਦੇ, ਸਪੱਸ਼ਟ, ਸਿੱਧੇ ਤੇ ਸੁਹਿਰਦ ਹੁੰਦੇ ਹਨ।
ਭਾਵੁਕ ਪੱਧਰ ਉੱਤੇ ਵੀ ਜਾਨਵਰ ਭਰੋਸੇਯੋਗ ਹੁੰਦੇ ਹਨ। ਬਹੁਤੇ ਮਨੁੱਖ ਅਸਲ ਵਿੱਚ ਆਪਣੇ ਆਪ ਨੂੰ ਹੀ ਪਿਆਰ ਕਰਦੇ ਹਨ। ਜਾਨਵਰ ਪਿਆਰ ਪ੍ਰਾਪਤ ਕਰਕੇ ਖੁਸ਼ ਹੁੰਦੇ ਹਨ। ਕੁੱਤਾ ਹੱਸਦਾ ਹੈ, ਪਰ ਆਪਣੀ ਪੂਛ ਨਾਲ। ਕਈ ਲੋਕਾਂ ਵਿੱਚ ਵਹਿਸ਼ਤ ਹੁੰਦੀ ਹੈ, ਜਿਹੜੀ ਉਹ ਜਾਨਵਰਾਂ ਰਾਹੀਂ ਪ੍ਰਗਟ ਕਰਦੇ ਹਨ। ਇੱਥੇ ਹੀ ਪਸ਼ੂ ਮਨੁੱਖਾਂ ਲਈ ਸਹਿਯੋਗੀ ਹੁੰਦੇ ਹਨ। ਮਨੁੱਖ ਨੇ ਆਪਣੇ ਆਪ ਨੂੰ ਸਰਬਗਿਆਤਾ ਮਿੱਥ ਕੇ ਇਹ ਭਰਮ ਉਪਜਾਇਆ ਹੈ ਕਿ ਸਾਰੀ ਪ੍ਰਕਿਰਤੀ ਉਸ ਦੀ ਸੇਵਾ ਲਈ ਹੈ। ਮਨੁੱਖ ਜਾਨਵਰਾਂ ਨੂੰ ਇਸ ਕਰਕੇ ਮਾਰ ਕੇ ਖਾ ਜਾਂਦਾ ਹੈ ਕਿ ਉਹਨਾਂ ਦੀ ਆਤਮਾ ਨਹੀਂ ਹੁੰਦੀ। ਸ਼ੇਰ ਨੂੰ ਮਾਰ ਕੇ ਮਨੁੱਖ ਆਪਣੇ ਆਪ ਨੂੰ ਸ਼ੇਰ ਦੇ ਬਰਾਬਰ ਦੱਸਣ ਦਾ ਉਪਰਾਲਾ ਕਰਦਾ ਹੈ। ਕਈ ਮਨੁੱਖ ਖੂਨੀ ਤੋਂ ਖੂਨੀ ਜਾਨਵਰਾਂ ਨਾਲੋਂ ਵਧੇਰੇ ਖੂੰਖਾਰ ਹੁੰਦੇ ਹਨ। ਹਿਟਲਰ ਵੈਸ਼ਨੂੰ ਸੀ, ਪਰ ਉਸ ਨੇ ਲੱਖਾਂ ਯਹੂਦੀ ਇਵੇਂ ਝਟਕਾਏ ਜਿਵੇਂ ਵਿਆਹਾਂ ਦੇ ਮੌਸਮ ਵਿੱਚ ਮੁਰਗੇ ਵੱਢੇ ਜਾਂਦੇ ਹਨ। ਹਰ ਮਨੁੱਖ ਦੇ ਕਿਸੇ ਵੀ ਵੇਲੇ ਦੇ ਸੁਭਾਅ ਜਾਂ ਵਰਤਾਅ ਨੂੰ ਕਿਸੇ ਨਾ ਕਿਸੇ ਜਾਨਵਰ ਦੇ ਵਰਤਾਰੇ ਨਾਲ ਪ੍ਰਗਟਾਇਆ ਜਾ ਸਕਦਾ ਹੈ। ਬਹੁਤੇ ਮਨੁੱਖ ਘੋੜਿਆਂ ਵਾਂਗ ਕੰਮ ਕਰਦੇ ਤੇ ਕੁੱਤਿਆਂ ਵਾਂਗ ਲੜਦੇ ਹਨ। ਕਈ ਮਨੁੱਖ ਜਾਮੇ ਵਿੱਚ ਸੱਪ ਹੁੰਦੇ ਹਨ। ਇਵੇਂ ਜਾਨਵਰ ਮਨੁੱਖੀ ਤਬੀਅਤ ਦੀਆਂ ਅਨੇਕਾਂ ਪਰਤਾਂ ਹਨ। ਜ਼ਿੰਦਗੀ ਵਿੱਚ ਬਹੁਤ ਥੋੜ੍ਹੇ ਪਲਾਂ ਵਿੱਚ ਹੀ ਮਨੁੱਖ ਮਨੁੱਖ ਹੁੰਦਾ ਹੈ, ਬਾਕੀ ਸਾਰੀ ਜ਼ਿੰਦਗੀ ਉਹ ਪਸ਼ੂ ਹੀ ਹੁੰਦਾ ਹੈ। ਪੰਚਤੰਤਰ ਦੀਆਂ ਕਹਾਣੀਆਂ ਇਸ ਨੁਕਤੇ ਨੂੰ ਸਪੱਸ਼ਟ ਕਰਦੀਆਂ ਹਨ। ਬੱਚਿਆਂ ਨੂੰ ਜਾਨਵਰਾਂ ਦੀਆਂ ਕਹਾਣੀਆਂ ਇਸ ਕਰਕੇ ਚੰਗੀਆਂ ਲੱਗਦੀਆਂ ਹਨ ਕਿਉਂਕਿ ਜਾਨਵਰਾਂ ਦੇ ਵਰਤਾਰੇ ਵਿੱਚ ਗੁੰਝਲਾਂ ਨਹੀਂ ਹੁੰਦੀਆਂ। ਬੱਚਿਆਂ ਦਾ ਵਰਤਾਰਾ ਨਿਪਟ ਪਸ਼ੂਆਂ ਵਾਂਗ ਸਿੱਧਾ-ਸਾਦਾ ਹੁੰਦਾ ਹੈ। ਇੱਕ ਅਨੁਭਵੀ ਵਿਅਕਤੀ ਨੇ ਕਿਹਾ, "ਜਿਵੇਂ-ਜਿਵੇਂ ਮੈਂ ਮਨੁੱਖਾਂ ਨੂੰ ਵੇਖਦਾ ਹਾਂ, ਤਿਵੇਂ-ਤਿਵੇਂ ਮੇਰੇ ਮਨ ਵਿੱਚ ਆਪਣੇ ਕੁੱਤੇ ਲਈ ਸਤਿਕਾਰ ਵੱਧਦੀ ਜਾਂਦੀ ਹੈ।" Thank you.